ਹੈਲੋ ਦੋਸਤੋ, ਮੈਂ Navdeep Gholia ਸਵਾਗਤ ਕਰਦਾ ਹਾਂ ਆਪਣੇ ਇਸ YouTube channel ਤੇ। ਜਿਵੇਂ ਕਿ ਸਾਡੇ ਗੁਰਾਂ ਦੀ ਬਾਣੀ ਵਿੱਚ ਕਿਹਾ ਗਿਆ ਹੈ ਕਿ ਜੋ ਚਿੰਤਾ ਹੁੰਦੀ ਹੈ ਨਾ, ਉਹ ਚਿਤਾ ਸਮਾਨ ਹੁੰਦੀ ਹੈ। ਜੇਕਰ ਗੁਰੂਆਂ ਨੇ ਇਹ ਗੱਲ ਕਹੀ ਹੈ ਤਾਂ ਪੱਕੀ ਹੋਵੇਗੀ ਹੀ ਹੋਵੇਗੀ। ਸੋ ਇਸੇ ਨਾਲ ਸੰਬੰਧਿਤ ਮੈਂ ਤੁਹਾਨੂੰ ਅੱਜ ਮਹਾਤਮਾ ਬੁੱਧ ਜੀ ਦੀ ਇੱਕ ਸਟੋਰੀ ਦੱਸਣ ਜਾ ਰਿਹਾ ਹਾਂ। ਇੱਕ ਸ਼ਹਿਰ ਵਿੱਚ ਨਾ ਬਹੁਤ ਵੱਡਾ ਸੇਠ ਹੁੰਦਾ, ਉਸ ਕੋਲ ਇੰਨੇ ਪੈਸੇ ਹੁੰਦੇ ਹਨ, ਇੰਨੇ ਪੈਸੇ ਹੁੰਦੇ ਹਨ ਕਿ ਦੂਰ ਦੂਰ ਦੇ ਪਿੰਡਾਂ ਵਾਲੇ ਲੋਕ ਉਸ ਤੋਂ ਵਿਆਜ ਤੇ ਚੱਕ ਕੇ ਪੈਸੇ ਲੈ ਕੇ ਜਾਂਦੇ ਹਨ। ਪਰ ਉਹ ਫੇਰ ਵੀ ਚਿੰਤਾ ਕਰਦਾ ਹੈ। ਚਿੰਤਾ ਉਸ ਨੂੰ ਕਿਹੜੀ ਗੱਲ ਦੀ ਹੁੰਦੀ ਹੈ? ਕਿ ਉਹ ਹੋਰ ਵੀ ਅਮੀਰ ਹੋਵੇ, ਉਸ ਕੋਲ ਬਹੁਤ ਜ਼ਿਆਦਾ ਧਨ ਹੋਵੇ, ਬਹੁਤ ਜ਼ਿਆਦਾ ਧਨ ਹੋਵੇ ਕਿ ਉਸਦੀਆਂ ਆਉਣ ਵਾਲੀਆਂ 7 ਪੀੜ੍ਹੀਆਂ ਬਹਿ ਕੇ ਆਰਾਮਦਾਰੀ ਨਾਲ ਖਾ ਸਕਣ। ਸੋ ਇਸੇ ਗੱਲ ਦੀ ਉਹ ਚਿੰਤਾ ਕਰਦਾ ਰਹਿੰਦਾ ਹੈ, ਕਰਦਾ ਰਹਿੰਦਾ ਹੈ। 3 ਦਿਨ ਬੀਤ ਜਾਂਦੇ ਹਨ। ਚੌਥੇ ਦਿਨ ਉਹ ਜਾਂਦਾ ਹੈ ਕਿਸੇ ਸਿਆਣੇ ਬਜ਼ੁਰਗ ਕੋਲ। ਸਿਆਣਾ ਬਜ਼ੁਰਗ ਉਸ ਨੂੰ ਕਹਿੰਦਾ ਹੈ ਕਿ ਤੂੰ ਚਿੰਤਾ ਕਿਉਂ ਕਰਦਾ ਹੈ? ਤਾਂ ਆਪਣੇ ਉਸਨੇ ਚਿੰਤਾ ਦੀ ਗੱਲ ਦੱਸੀ ਕਿ ਮੈਂ ਹੋਰ ਧਨ ਚਾਹੁੰਦਾ ਹਾਂ। ਤਾਂ ਉਸ ਸਿਆਣੇ ਬਜ਼ੁਰਗ ਨੇ ਕਿਹਾ ਕਿ ਤੂੰ ਇਸ ਤਰ੍ਹਾਂ ਕਰ, ਮਹਾਤਮਾ ਬੁੱਧ ਜੀ ਕੋਲ ਜਾ, ਉਹੀ ਤੇਰੀ ਇਸ ਚਿੰਤਾ ਦਾ ਹੱਲ ਕਰ ਸਕਣਗੇ, ਕਿਉਂਕਿ ਉਹਨਾਂ ਕੋਲ ਗਿਆਨ ਹੈ। ਅਗਲੇ ਦਿਨ ਸੇਠ ਨੇ ਉਵੇਂ ਹੀ ਕੀਤਾ। ਉਹ ਮਹਾਤਮਾ ਬੁੱਧ ਜੀ ਦੇ ਕੋਲ ਉਹਨਾਂ ਦੇ ਪਿੰਡ ਜਾਂਦਾ ਹੈ। ਜਦੋਂ ਉਹ ਜਾਂਦਾ ਹੈ ਤਾਂ ਉਸੇ ਤਰ੍ਹਾਂ ਹੀ ਜਿਵੇਂ ਕਿ ਮਹਾਤਮਾ ਬੁੱਧ ਜੀ ਸ਼ਾਂਤੀ ਦੇ ਪ੍ਰਤੀਕ ਨੇ, ਉਹ ਆਪਣੇ ਹੀ ਧਿਆਨ ਵਿੱਚ ਲੱਗੇ ਹੁੰਦੇ ਹਨ। ਤਾਂ ਸੇਠ ਨੇ ਜਾ ਕੇ ਪਹਿਲਾਂ ਆਪਣਾ ਆਦਰ ਨਾਲ ਸਿਰ ਝੁਕਾਇਆ ਤੇ ਮਹਾਰਾਜ ਨੂੰ ਸਵਾਲ ਕੀਤਾ ਕਿ ਮਹਾਤਮਾ ਜੀ, ਤੁਸੀਂ ਮੈਨੂੰ ਦੱਸੋ, ਮੈਨੂੰ ਬੜੀ ਚਿੰਤਾ ਖਾ ਰਹੀ ਹੈ ਇੱਕ ਗੱਲ ਦੀ। ਤਾਂ ਮਹਾਤਮਾ ਜੀ ਨੇ ਕਿਹਾ, ਦੱਸੋ ਮੈਨੂੰ ਗੱਲ। ਤਾਂ ਉਸ ਸੇਠ ਨੇ ਕਿਹਾ ਕਿ ਮੈਂ ਇੰਨਾ ਪੈਸਾ ਚਾਹੁੰਦਾ ਹਾਂ, ਇੰਨਾ ਪੈਸਾ ਚਾਹੁੰਦਾ ਹਾਂ ਕਿ ਆਉਣ ਵਾਲੀਆਂ 7 ਪੀੜ੍ਹੀਆਂ ਆਰਾਮਦਾਰੀ ਨਾਲ ਬਹਿ ਕੇ ਖਾ ਸਕਣ। ਮਹਾਤਮਾ ਜੀ ਨੇ ਕਿਹਾ, ਬਸ ਇੰਨੀ ਕੁ ਗੱਲ, ਤੁਹਾਨੂੰ ਇੱਕ ਮੇਰੀ ਸ਼ਰਤ ਮੰਨਣੀ ਪਵੇਗੀ। ਸੇਠ ਨੇ ਕਿਹਾ, ਤੁਸੀਂ ਮੈਨੂੰ ਸ਼ਰਤ ਦੱਸੋ, ਮੈਂ ਸ਼ਰਤ ਉਹ ਪੂਰੀ ਕਰਾਂਗਾ। ਮਹਾਤਮਾ ਜੀ ਨੇ ਕਿਹਾ, ਚੱਲ ਠੀਕ ਹੈ, ਤੂੰ ਇਸ ਤਰ੍ਹਾਂ ਕਰ, ਕੱਲ੍ਹ ਨੂੰ ਜਾ, ਪਿੰਡ ਦੇ ਵਿਚਕਾਰ ਇੱਕ ਮੰਗਤੇ ਦੀ ਝੂੰਪੜੀ ਹੈ, ਉੱਥੇ ਜਦੋਂ ਜਾਏਗਾ ਨਾ, ਉਸ ਨੂੰ ਖੂਬ ਸਾਰਾ ਰਾਸ਼ਨ ਦੇਣਾ, ਖੂਬ ਸਾਰਾ ਪੈਸਾ ਦੇਣਾ, ਉਸ ਨੂੰ ਪੂਰੀ ਤਰ੍ਹਾਂ ਨਾਲ ਰਜਾਉਣਾ ਹੈ, ਠੀਕ ਹੈ ਨਾ? ਤਾਂ ਸੇਠ ਨੇ ਕਿਹਾ, ਠੀਕ ਹੈ। ਅਗਲੇ ਦਿਨ ਫਿਰ ਸੇਠ ਕੀ ਕਰਦਾ ਹੈ, ਉਹ ਪਿੰਡ ਵੱਲ ਨੂੰ ਜਾਂਦਾ ਹੈ, ਵਿਚਕਾਰ ਜਾਂਦਾ ਹੈ ਪਿੰਡ ਦੇ, ਤੇ ਉੱਥੇ ਉਹ ਝੌਂਪੜੀ ਦੇ ਵਿੱਚ ਮੰਗਤਾ ਵੇਖਦਾ ਹੈ। ਉਸ ਮੰਗਤੇ ਕੋਲ ਜਦੋਂ ਜਾਂਦਾ ਹੈ ਨਾ, ਤਾਂ ਉਸ ਨੂੰ ਖੂਬ ਸਾਰਾ ਰਾਸ਼ਨ ਦੇ ਆਉਂਦਾ ਹੈ, ਖੂਬ ਸਾਰੇ ਪੈਸੇ ਦੇ ਆਉਂਦਾ ਹੈ। ਤਾਂ ਫਿਰ ਉਹ ਮੰਗਤੇ ਤੋਂ ਪੁੱਛਦਾ ਹੈ ਸਵਾਲ ਸੇਠ ਕਿ ਹੁਣ ਦੱਸ, ਤੂੰ ਸੰਤੁਸ਼ਟ ਹੈ? ਤਾਂ ਮੰਗਤੇ ਨੇ ਨਾ ਬੜਾ ਸਹੀ ਜਵਾਬ ਦਿੱਤਾ। ਉਹ ਜਵਾਬ ਕੀ ਸੀ, ਧਿਆਨ ਨਾਲ ਸੁਣਿਓ। ਮੰਗਤੇ ਨੇ ਕਿਹਾ ਕਿ ਮੇਰੇ ਕੋਲ ਐਡਾ ਵੱਡਾ ਘਰ ਨਹੀਂ ਹੈ ਕਿ ਮੈਂ ਤੇਰਾ ਰਾਸ਼ਨ ਸਾਂਭ ਸਕਾਂ। ਜੇਕਰ ਇੱਕ ਵਾਰ ਮੀਂਹ ਪੈ ਗਿਆ ਨਾ, ਇਹ ਤਾਂ ਸਾਰਾ ਖਰਾਬ ਹੋ ਜਾਣਾ ਹੈ। ਮੈਨੂੰ ਮੀਂਹ ਦਾ ਡਰ ਸਤਾਉਂਦਾ ਰਹੇਗਾ ਕਿ ਮੇਰੀ ਕੁੱਲੀ ਤੇ ਮੀਂਹ ਨਾ ਪੈ ਜਾਵੇ, ਮੈਨੂੰ ਸਾਰੀ ਦਿਹਾੜੀ ਚਿੰਤਾ ਰਹੇਗੀ। ਤੇ ਧਨ ਜਿਹੜਾ ਤੂੰ ਮੈਨੂੰ ਦੇ ਕੇ ਗਿਆ ਹੈ, ਇਸ ਦੀ ਵੀ ਚਿੰਤਾ ਰਹੇਗੀ ਕਿ ਕੋਈ ਆ ਕੇ ਚੋਰ ਲਟੇਰਾ ਮੈਨੂੰ ਨਾ ਮਾਰ ਦੇਵੇ ਇਸ ਧਨ ਦੇ ਲਾਲਚ ਵਿੱਚ। ਤੂੰ ਐਂ ਕਰ, ਮੈਨੂੰ ਉਨਾ ਕੁ ਧਨ ਦੇ ਜਾ, ਉਨਾ ਕੁ ਮੈਨੂੰ ਰਾਸ਼ਨ ਦੇ ਜਾ ਜਿਹੜਾ ਕਿ ਮੈਂ ਅੱਜ ਖਾ ਸਕਾਂ, ਤੇ ਬਾਕੀ ਆਪਦਾ ਵਾਪਸ ਲੈ ਜਾ। ਸੇਠ ਨੇ ਬੜਾ ਜ਼ੋਰ ਲਾਇਆ ਕਿ ਤੂੰ ਰੱਖ ਲੈ, ਰੱਖ ਲੈ, ਰੱਖ ਲੈ। ਤਾਂ ਮੰਗਤੇ ਨੇ ਕਿਹਾ, ਨਹੀਂ ਨਹੀਂ, ਮੈਨੂੰ ਨਹੀਂ ਚਾਹੀਦਾ ਇਹ ਸਭ ਕੁਝ, ਮੈਨੂੰ ਬਸ ਤੂੰ ਅੱਜ ਦਾ ਰਾਸ਼ਨ ਦੇ ਜਾ। ਸੇਠ ਬੜਾ ਉਦਾਸ ਹੋਇਆ ਕਿ ਮੰਗਤੇ ਨੇ ਉਹ ਰਾਸ਼ਨ ਠੁਕਰਾ ਦਿੱਤਾ, ਉਹ ਪੈਸੇ ਠੁਕਰਾ ਦਿੱਤੇ ਜੋ ਏਡੀ ਵੱਡੀ ਰਕਮ ਸੀ। ਤਾਂ ਫਿਰ ਸੇਠ ਮਹਾਤਮਾ ਬੁੱਧ ਜੀ ਦੇ ਕੋਲ ਗਿਆ ਤੇ ਬੋਲਣ ਲੱਗਾ ਕਿ ਮਹਾਤਮਾ ਜੀ, ਮੈਨੂੰ ਤਾਂ ਸਮਝ ਨਹੀਂ ਆਈ ਕਿ ਉਹ ਮੰਗਤਾ ਹੋ ਕੇ ਵੀ ਉਸਨੇ ਇੰਨੀ ਵੱਡੀ ਰਕਮ ਮੋੜ ਦਿੱਤੀ, ਰਾਸ਼ਨ ਵੀ ਮੋੜ ਦਿੱਤਾ, ਤਾਂ ਇਹ ਕੀ ਚੱਕਰ ਹੈ? ਤਾਂ ਮਹਾਤਮਾ ਜੀ ਨੇ ਕਿਹਾ ਕਿ ਦੇਖੋ, ਤੁਸੀਂ ਉਸ ਮੰਗਤੇ ਕੋਲ ਜਦੋਂ ਗਏ, ਤੁਸੀਂ ਉਸ ਨੂੰ ਰਾਸ਼ਨ ਦਿੱਤਾ, ਪੈਸੇ ਦਿੱਤੇ, ਠੀਕ ਹੈ ਨਾ, ਪਰ ਉਸਨੇ ਸਵੀਕਾਰ ਨਹੀਂ ਕੀਤੇ ਕਿਉਂਕਿ ਉਹ ਚਾਹੁੰਦਾ ਸੀ, ਚਿੰਤਾ ਨਹੀਂ ਕਰਨਾ ਚਾਹੁੰਦਾ ਸੀ। ਤਾਂ ਉਸਨੇ ਉਨਾ ਕੁ ਹੀ ਰਾਸ਼ਨ ਤੇ ਪੈਸੇ ਲਏ ਜਿੰਨੀ ਕੁ ਉਸ ਨੂੰ ਲੋੜ ਸੀ, ਉਸਨੇ ਵਾਧੂ ਨਹੀਂ ਲਿਆ। ਤਾਂ ਸੇਠ ਨੇ ਕਿਹਾ, ਹਾਂਜੀ ਇਹ ਤਾਂ ਗੱਲ ਹੈ। ਮਹਾਤਮਾ ਜੀ ਨੇ ਕਿਹਾ, ਬਸ ਇਸੇ ਤਰ੍ਹਾਂ ਹੀ ਤੂੰ ਉਨਾ ਕੁ ਧਨ ਆਪਦੇ ਕੋਲ ਵਰਤਣਾ ਹੈ, ਰੱਖਣਾ ਹੈ, ਜਿੰਨਾ ਕੁ ਤੂੰ ਆਪਦੇ ਖਰਚੇ ਕਰ ਸਕਦਾ ਹੈ, ਜਿੰਨਾ ਕੁ ਲੋਕਾਂ ਨੂੰ ਵਿਆਜ ਤੇ ਦੇ ਸਕਦਾ ਹੈ। ਐਵੇਂ ਵਾਧੂ ਦੀ ਚਿੰਤਾ ਨਾ ਕਰ। ਜਿੰਨਾ ਚਿੰਤਾ ਕਰੇਗਾ ਨਾ, ਓਨਾ ਤੇਰਾ ਦਿਮਾਗ, ਠੀਕ ਹੈ ਨਾ, ਹੋਰ ਚਿੰਤਾ ਕਰੇਗਾ। ਚਿੰਤਾ ਨੂੰ ਚਿੰਤਾ ਵਿਆਜ ਲੱਗਦਾ ਹੈ, ਠੀਕ ਹੈ ਨਾ। ਮਹਾਤਮਾ ਜੀ ਨੇ ਇਹ ਕਿਹਾ ਕਿ ਤੂੰ ਅੱਜ ਤੋਂ ਚਿੰਤਾ ਛੱਡ ਦੇ, ਕੱਲ੍ਹ ਦੀ ਨਾ ਸੋਚ, ਅਗਲੀ ਪੀੜ੍ਹੀਆਂ ਦੀ ਨਾ ਸੋਚ, ਤੂੰ ਆਪਣੀ ਜ਼ਿੰਦਗੀ ਦੇ ਬਾਰੇ ਸੋਚ, ਵਰਤਮਾਨ ਵਿੱਚ ਜੀਣਾ ਸਿੱਖ ਲੈ। ਹੁਣ ਉਹਨਾਂ ਨੇ ਕਿਹਾ ਚਿੰਤਾ ਉਹ ਹੁੰਦੀ ਹੈ, ਠੀਕ ਹੈ ਨਾ, ਜਿਹੜੀ ਕਿ ਬਿਨਾਂ ਗੱਲ ਤੋਂ ਆਈ ਜਾਵੇ। ਹੁਣ ਆਪਣੇ ਹੱਥ 'ਚ ਜਿਹੜਾ ਕੁਝ ਨਹੀਂ ਹੁੰਦਾ, ਵਾਪਰਨਾ ਹੀ ਹੁੰਦਾ, ਆਪਾਂ ਉਹਦੀ ਕਾਹਦੀ ਚਿੰਤਾ ਕਰੀਏ? ਹੁਣ ਆਪਾਂ ਫਿਊਚਰ ਦੀ ਹੈ, ਜੇ ਆਪਾਂ ਫਿਊਚਰ ਦੀ ਚਿੰਤਾ ਕਰਦੇ ਰਹੇ ਜੋ ਆਪਣੇ ਹੱਥ ਵਿੱਚ ਹੈ ਹੀ ਨਹੀਂ, ਤਾਂ ਅੱਜ ਦਾ ਵਰਤਮਾਨ ਆਪਣਾ ਖਰਾਬ ਹੋ ਜਾਵੇਗਾ। ਸੋ ਮਹਾਤਮਾ ਜੀ ਨੇ ਇਹ ਦੱਸਿਆ ਕਿ ਚਿੰਤਾ ਵੀ ਚਿਤਾ ਸਮਾਨ ਹੀ ਹੁੰਦੀ ਹੈ, ਜੋ ਬੰਦੇ ਨੂੰ ਸਾੜ ਕੇ ਰੱਖ ਦਿੰਦੀ ਹੈ। ਇਸ ਤੋਂ ਵਧੀਆ ਹੈ ਕਿ ਤੁਸੀਂ ਖੁਸ਼ ਰਹੋ, ਠੀਕ ਹੈ ਨਾ। ਮਹਾਤਮਾ ਜੀ ਨੇ ਇਹ ਵੀ ਉਪਦੇਸ਼ ਦਿੱਤਾ ਉਸ ਸੇਠ ਨੂੰ ਕਿ ਜੇਕਰ ਤੇਰੇ ਕੋਲ ਕੋਈ ਚਿੰਤਾ ਹੁੰਦੀ ਹੈ ਤਾਂ ਉਸਦਾ ਉਸੇ ਵੇਲੇ ਹੱਲ ਕੱਢਿਆ ਕਰ ਵਰਤਮਾਨ ਵਿੱਚ, ਇਹ ਨਾ ਸੋਚਿਆ ਕਰ ਕਿ ਮੇਰਾ ਫਿਊਚਰ ਦੇ ਵਿੱਚ ਕੀ ਹੋਵੇਗਾ।
ਸੋ ਇਸੇ ਕਰਕੇ ਮਹਾਤਮਾ ਜੀ ਦੇ ਇਸ ਉਪਦੇਸ਼ ਕਰਕੇ ਉਸ ਸੇਠ ਨੂੰ ਠੰਡਕ ਪੈ ਗਈ ਕਿ ਮੈਂ ਤਾਂ ਯਾਰ ਬਿਨਾਂ ਗੱਲ ਤੋਂ ਐਵੇਂ ਸੋਚੀ ਜਾਂਦਾ ਸੀ, ਜੋ ਕੁਝ ਹੋਣਾ ਹੈ ਉਹ ਮਾਲਕ ਦੀ ਰਜ਼ਾ ਨਾਲ ਹੀ ਹੋਣਾ ਹੈ। ਐਵੇਂ ਵਾਧੂ ਦੇ ਹੱਥ ਪੈਰ ਮਾਰ ਕੇ ਚਿੰਤਾ ਕਰਕੇ ਕੁਝ ਨਹੀਂ ਮਿਲਣਾ। ਜਿੰਨਾ ਕੁ ਦਿੱਤਾ ਹੈ ਉਸੇ ਵਿੱਚ ਆਪਣਾ ਕੀ ਨਾ ਸ਼ੁਕਰਾਨਾ ਕਰੋ, ਠੀਕ ਹੈ ਨਾ? ਉਸ ਵਾਹਿਗੁਰੂ ਦਾ ਸ਼ੁਕਰ ਕਰੋ, ਸ਼ੁਕਰਾਨਾ ਕਰੋ ਜਿੰਨਾ ਕੁ ਹੈਗਾ, ਐਵੇਂ ਵਾਧੂ ਦਾ ਲੋਚੀ ਨਾ। ਸੋ ਇਹ ਸੀ ਮਹਾਤਮਾ ਬੁੱਧ ਜੀ ਦੀ ਕਹਾਣੀ, ਜਿਨ੍ਹਾਂ ਨੇ ਲੱਖਾਂ ਲੋਕਾਂ ਨੂੰ ਤਾਰਿਆ, ਤੇ ਮਹਾਤਮਾ ਬੁੱਧ ਜੀ ਦੀਆਂ ਸਿੱਖਿਆਵਾਂ ਨੇ ਵੀ ਉਹਨਾਂ ਲੋਕਾਂ ਨੂੰ ਪ੍ਰੇਰਿਆ ਜੋ ਜ਼ਿੰਦਗੀ ਦੇ ਰਾਹ ਤੋਂ ਭਟਕ ਗਏ ਸੀ, ਉਹਨਾਂ ਨੂੰ ਸਿੱਧੇ ਰਾਹ ਪਾਇਆ। ਸੋ ਇਸੇ ਤਰ੍ਹਾਂ ਦੀਆਂ ਹੋਰ ਵੀ ਮੋਟੀਵੇਸ਼ਨਲ ਸਟੋਰੀਜ਼ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦੇਣਾ।